ਚਾਰ ਮਹੀਨੇ ਇਹਨਾਂ ਦੀ ਕੰਪਲੇਂਟ ਗਈ ਸੀ ਐਸਸੀ ਕਮਿਸ਼ਨ ਦੇ ਧਿਆਨ 'ਚ, ਜੇ ਮਾਨਯੋਗ dgp ਸਾਹਿਬ ਦੇ ਵੀ ਧਿਆਨ 'ਚ, ssp ਸਾਹਿਬ ਦੇ ਵੀ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਜਿਹੜੇ ਕਿ ਆ ਹੁਣ ਮੌਜੂਦਾ ਸਰਕਾਰ ਏ ਤੇ ਉਹਨਾਂ ਦਾ ਇੱਕ ਇਹ ਪਿੱਠੂ ਏ, ਜਿਹੜਾ ਗੋਪਾਲ ਸਿੰਘ ਏ ਨਾ, ਇਹ ਉਹਨਾਂ ਦਾ ਪਿੱਠੂ ਏ। ਇੱਕ ਐਮਐਲਏ ਦੀ ਸ਼ਹਿ ਤੇ ਉੱਥੋਂ ਡੀਐਸਪੀ ਸਾਹਿਬ ਤੋਂ ਫੋਨ ਕਰਵਾ ਦਿੰਦਾ ਹੈਗਾ ਤੇ ਡੀਐਸਪੀ ਸਾਹਿਬ ਚੁੱਕ ਕੇ ਇਹਨਾਂ ਦੇ ਫੋਨ ਕਰ ਦਿੰਦੇ ਕਿ ਆਜੋ ਜੀ, ਤੁਹਾਨੂੰ ਗੋਪਾਲ ਸਿੰਘ ਨੇ ਦਰਖਾਸਤ ਦਿੱਤੀ ਹੈਗੀ ਹੈ ਤੁਹਾਡੇ ਤੇ, ਤੇ ਇਹਨਾਂ ਦੀ ਜਿਹੜੀ ਚਾਰ ਮਹੀਨਿਆਂ ਦੀ ਕ- ਦਰਖਾਸਤ ਦਿੱਤੀ ਹੋਈ ਏ ਉਹਦੇ ਤੇ ਪੋਚਾ ਫੇਰ ਦਿੱਤਾ ਜੀ। ਇੱਕ ਐਸੀ ਪਰਿਵਾਰ ਨਾਲ ਸੰਬੰਧਿਤ ਏ ਸਤਪਾਲ ਜੀ ਔਰ ਇੱਕ ਜਰੀਆ ਇੱਕ ਪੱਤਰਕਾਰ ਇੱਕ ਪ੍ਰੈਸ ਨਾਲ ਜੁੜਿਆ ਹੋਣ ਦੇ ਕਾਰਨ ਜਿਹੜੀ ਕਿ ਇਹਦੀ ਸੁਣਵਾਈ ਨਹੀਂ ਹੋ ਚੁੱਕੀ।
ਇਹਦੇ ਨੂੰ ਉਹਨੇ ਜਿਹੜਾ ਹੱਕ ਇਹਦਾ, ਜਿਹੜੀ ਇਹਦੇ ਜਾਤੀ ਬਾਰੇ ਬੋਲੀ ਆ, ਪਹਿਲੀ ਗੱਲ ਜਿਹੜਾ ਧੌਣ ਚ ਕਿੱਲਾ ਹੈ ਸਰਕਾਰ ਵੱਲੋਂ, ਉਹਦੀ ਧੌਣ ਚ ਕਿੱਲਾ ਕੱਢਿਆ ਕੱਢਾਂਗੇ ਅਸੀਂ। ਜੇ ਨਾ ਵੀ ਮਿਲਿਆ ਫਿਰ ਅਸੀਂ ਹੱਕ ਲੈਣਾ ਜਾਣਦੇ ਵੀ ਆ, ਅਸੀਂ ਪਿਆਰ ਨਾਲ ਵੀ ਜਾਣਦੇ ਆ, ਅਸੀਂ ਦੂਜੀ ਤਰ੍ਹਾਂ ਵੀ ਜਾਣਦੇ ਆ।
ਜੋ ਵੀ ਸਾਨੂੰ ਕਰਨਾ ਪੈਗਾ, ਅੱਜ ਧਰਨੇ ਦਾ ਕ- ਧਰਨੇ ਤੇ ਛੱਡ ਕੇ ਅੱਜ ਤਾਂ ਕੱਟ ਵੱਢ ਜਿਹੜੇ ਸਾਨੂੰ ਕਰਨੇ ਆਉਂਦੇ ਆ, ਅਸੀਂ ਇਹ ਸਭ ਕੁਝ ਕਰਾਂਗੇ। ਜਿਹੜਾ ਉਹਦਾ ਉਹ ਜ਼ਬਾਨ ਆ, ਭਾਵੇਂ ਸਾਨੂੰ ਜ਼ਬਾਨ ਵੀ ਉਹਦੀ ਵੱਢਦੇ ਪਏ ਤੇ ਅਸੀਂ ਵੱਢ ਦਿਆਂਗੇ।
ਵੇਖੋ, ਜੇ ਪ੍ਰੈਸ ਦੇ ਖਿਲਾਫ ਉਹ ਆ ਕੇ ਉਹਦੇ ਦਫ਼ਤਰ 'ਚ ਆ ਕੇ ਬਦਸਲੂਕੀ ਕਰਦਾ ਹੈ, ਜੇਕਰ ਇਹੀ ਪੁਲਿਸ ਦੇ ਖਿਲਾਫ ਉਹ ਬੋਲਿਆ ਹੁੰਦਾ ਦਫ਼ਤਰ 'ਚ, ਤੇ ਕੀ ਅੱਜ ਪੁਲਿਸ ਉਹਨੂੰ ਛੱਡ ਦਿੰਦੀ?
ਅਸੀਂ ਸਤਪਾਲ ਦੇ ਨਾਲ ਖੜੇ ਆ, ਮੁਕਤੀ ਮੋਰਚੇ ਵਾਲੇ ਜਾਨ ਕੁਰਬਾਨ ਕਰ ਦਾਂਗੇ ਪਰ ਨਿਸਵਾਰਥ ਆ ਕੇ ਛੱਡਾਂਗੇ। ਗੁਰੂ ਗੋਬਿੰਦ ਸਿੰਘ ਨੇ ਕੁਰਬਾਨੀ ਵਾਲੀ ਜਾਗ ਲਾਈ, ਝੰਡੇ ਝੂਲਦੇ ਅੱਜ ਵੀ ਨਿਸ਼ਾਨੀਆਂ ਦੇ, ਗੱਲਾਂ ਨਾਲ ਨਾ ਕਿਤੇ ਹੱਕ ਲੈ ਹੱਕ ਲੈ ਨਾਲ ਕੁਰਬਾਨੀ।
ਬੋਲੇ ਸੋ ਨਿਹਾਲ।
ਐਸੀ ਭਾਈਚਾਰਾ ਜਿੰਦਾਬਾਦ, ਐਸੀ ਭਾਈਚਾਰਾ ਜਿੰਦਾਬਾਦ। ਪੱਤਰਕਾਰ ਤੇ ਅਤਿਆਚਾਰ ਕਰਨ ਵਾਲੇ ਮੁਰਦਾਬਾਦ, ਪੱਤਰਕਾਰ ਤੇ ਅਤਿਆਚਾਰ ਕਰਨ ਵਾਲੇ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਐਸੀ ਸਮਾਜ ਜਿੰਦਾਬਾਦ, ਐਸੀ ਸਮਾਜ ਜਿੰਦਾਬਾਦ।
ਗੋਪਾਲ ਚੰਦ ਮੁਰਦਾਬਾਦ, SC ST
ਵੇਖ ਯਾਰ, ਚੱਲ ਪਿਆ ਕਿ ਨਹੀਂ?
ਵੇਖੀ ਬੰਟੂ ਓਏ, ਇਹਦੇ ਵਾਲਾ ਫਲ ਆਈ ਯਾਰ।
ਉਹ ਨਹੀਂ ਚੱਲਦਾ, ਚੱਲ ਪਿਆ। ਸਤਪਾਲ ਜੀ, ਅੱਜ ਜਿਹੜਾ ਇੱਕ ਵਿਵਾਦ ਨੂੰ ਲੈ ਕੇ ਮੰਡੀ ਰੋੜਾ ਵਾਲੀ ਚੌਂਕੀ ਦੇ ਅੱਗੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਇਹ ਅੱਜ ਤੋਂ ਤਕਰੀਬਨ ਚਾਰ ਮਹੀਨੇ ਪਹਿਲਾਂ ਦੀ ਗੱਲ ਆ। ਸਾਡਾ ਇੱਥੇ ਦਫ਼ਤਰ ਸੀਗਾ ਮੰਡੀ ਰੋੜਾਂ ਵਾਲੇ। ਮੈਂ ਸਤਪਾਲ ਸਿੰਘ ਸਿੱਧੂ, ਪਿੰਡ ਤਾਰੇਵਾਲਾ। ਮੈਂ ਇੱਕ ਜਥੇਬੰਦੀ ਦਾ ਵੀ ਜ਼ਿਲ੍ਹਾ ਪ੍ਰਧਾਨ ਆ, ਆਲ ਇੰਡੀਆ ranghretadal ਪੰਜਾਬ, ਤੇ ਮੈਂ ਪੱਤਰਕਾਰ ਵੀ ਆ। Delhi crime national news paper ਤੋਂ ਮੈਂ ਪੰਜ ਸਾਲ ਤੋਂ ਪੱਤਰਕਾਰੀ ਵੀ ਕਰ ਰਿਹਾ। ਪਰ ਮੇਰਾ ਕਿਸੇ ਬੰਦੇ ਦੇ ਨਾਲ ਲੈਣ ਦੇਣ ਸੀਗਾ, ਕੋਈ ਪੈਸਾ ਦਾ ਮਾਮਲਾ ਸੀਗਾ। ਉਹ ਬੰਦਾ ਮੇਰੇ ਦਫ਼ਤਰ ਆਇਆ, ਸਵੇਰੇ ਦਸ ਵਜੇ ਦਾ ਟਾਈਮ ਆ, ਤੇ ਨਾਲ ਉਹਦੇ ਇੱਕ ਸਾਡੇ ਪਿੰਡ ਦਾ ਗੋਪਾਲ ਚੰਦ ਵੀ ਆ ਗਿਆ। ਗੋਪਾਲ ਚੰਦ ਨੇ ਆ ਕੇ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ, ਕਿਉਂਕਿ ਜਿਹੜੇ ਬੰਦੇ ਨਾਲ ਮੇਰਾ ਲੈਣ ਦੇਣ ਸੀ ਉਹ ਤਾਂ ਅਜੇ ਬੋਲਿਆ ਨਹੀਂ, ਤੇ ਗੋਪਾਲ ਚੰਦ ਦਾ ਕਹਿਣਾ ਸੀ ਕਿ ਤੂੰ ਇਹਦਾ ਜਿਹੜਾ ਲੈਣ ਦੇਣਾ ਤੇਰਾ ਤੂੰ ਦੇਣਾ ਕਿਉਂ ਨਹੀਂ, ਤੂੰ ਮੈਂ ਤੇਰੇ ਤੋਂ ਛਿੱਤਰ ਨਾ ਲਾਉਂਗਾ।
ਬਾਲ ਸੁਲਕੇ ਗਏ।
ਤੇ ਉਹਨੇ ਮੇਰਾ ਮੈਕ ਜਿਹੜਾ ਸੀ ਚੱਕ ਕੇ ਬਾਹਰ ਸਿੱਟਿਆ, ਮੇਰਾ ਮੋਬਾਈਲ ਵੀ ਤੋੜਿਆ ਤੇ ਮੈਨੂੰ ਜਾਤੀ ਪ੍ਰਤੀ ਸ਼ਬਦ ਵੀ ਬੋਲੇ। ਜਦੋਂ ਮੈਂ ਆਪਣਾ ਮੈਕ ਚੱਕਣ ਲਈ ਬਾਹਰ ਗਿਆ ਤਾਂ ਬਾਹਰ ਵੀ ਮੇਰੇ ਗਲ ਪਿਆ ਉਹ। ਬਾਹਰ ਜਨਤਕ ਥਾਂ ਤੇ ਵੀ ਉਹਨੇ ਮੇਰੇ ਨਾਲ ਗਾਲੀ ਗਲੋਚ ਕੀਤਾ ਏ, ਮੇਰੇ ਗਲ ਪਿਆ ਏ। ਹੁਣ ਕਦੇ ਕਿਤੇ ਮੈਨੂੰ ਉਹ ਠੱਲ ਲੈਂਦਾ ਏ, ਕਦੇ ਕਿੱਥੇ ਠੱਲ ਲੈਂਦਾ ਏ। ਕਹਿੰਦਾ ਵੀ ਮੈਂ ਤੈਨੂੰ ਨਹੀਂ ਛੱਡਣਾ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਏ, ਕਹਿੰਦਾ ਤੈਨੂੰ ਮੈਂ ਪਿੰਡ ਚੋਂ ਕੱਢ ਦੂੰਗਾ। ਦੇਖੋ ਕੀ ਇਹ ਸਾਨੂੰ ਜਲੀਲ ਕਰ ਰਿਹਾ ਹੈ। ਇਹ ਮਾਮਲਾ ਮਾਣਯੋਗ ਐਸਸੀ ਕਮਿਸ਼ਨ ਦੇ ਧਿਆਨ ਦੇ ਵਿੱਚ ਵੀ ਆ।
ਜਿਹੜੇ ਇੱਥੋਂ ਤੁਹਾਡੇ ਏਰੀਏ ਨੂੰ ਜਿਹੜੇ ਅਧਿਕਾਰੀ ਲੱਗਦੇ, ਉਹਨਾਂ ਤੱਕ ਕੋਈ ਪਹੁੰਚ ਕੀਤੀ ਗਈ ਹੈ?
ਅਸੀਂ ਇੱਥੇ ਮੰਡੀ ਰੋੜਾਂ ਵਾਲੇ ਚੌਂਕੀ ਵੀ ਇੱਕ ਦਰਖਾਸਤ ਦਿੱਤੀ ਆ। ਅਸੀਂ ਇੱਕ ਮਾਣਯੋਗ ਐਸਸੀ ਕਮਿਸ਼ਨ ਨੂੰ ਦਿੱਲੀ ਵੀ ਉਹਨਾਂ ਦੇ ਧਿਆਨ ਵਿੱਚ ਵੀ ਕੀਤੀ ਆ। ਉਹ ਜਿਹੜੀ ਦਿੱਲੀ ਜਿਹੜੀ ਸਾਡੀ ਦਰਖਾਸਤ ਆ ਉਹ ਜਲਾਲਾਬਾਦ ਡੀਐਸਪੀ ਸਾਹਿਬ ਦੇਖ ਰਹੇ ਆ। ਦੇਖੋ ਹੁਣ ਚਾਰ ਮਹੀਨੇ ਹੋ ਗਏ ਡੀਐਸਪੀ ਸਾਹਿਬ ਨੇ ਉਹਨਾਂ ਨੂੰ ਦੇਖਿਆ ਜਾਂ ਨਹੀਂ ਦੇਖਿਆ, ਪਰ ਸਾਨੂੰ ਕਿਸੇ ਤਰ੍ਹਾਂ ਦਾ ਇਨਸਾਫ ਜਿਹੜਾ ਨਹੀਂ ਦਵਾਇਆ। ਜਦੋਂ ਗੋਪਾਲ ਚੰਦ ਕੋਈ ਸਾਡੇ ਤੇ ਜਾਅਲੀ ਦਰਖਾਸਤ ਦੇ ਕੇ ਆਉਂਦਾ ਹੈ ਡੀਐਸਪੀ ਸਾਹਿਬ ਦਫ਼ਤਰ ਜਾ ਕੇ, ਤਾਂ ਸਾਨੂੰ ਦੂਜੇ ਦਿਨ ਫੋਨ ਆ ਜਾਂਦਾ ਕਿ ਇੱਥੇ ਤੁਸੀਂ ਪਹੁੰਚੋ, ਤੁਹਾਨੂੰ ਬੁਲਾਇਆ ਏ, ਤੁਹਾਡੇ ਬਰਖਲਾਫ ਇੱਕ ਦਰਖਾਸਤ ਆਈ ਆ। ਪਰ ਜਿਹੜੀ ਸਾਡੀ ਚਾਰ ਮਹੀਨੇ ਹੋ ਗਏ ਦਰਖਾਸਤ ਉੱਥੇ ਪਈ ਆ, ਉਹਦੇ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਤਾਂ ਅੱਜ ਇੱਥੇ ਅਸੀਂ ਇੱਕ ਧਰਨਾ ਜਿਹੜਾ ਲਿਖਿਆ ਏ ਮੰਡੀ ਰੋੜਾਂ ਵਾਲੇ ਚੌਂਕੀ ਦੇ ਅੱਗੇ। ਇਹ ਸਾਨੂੰ ਇਨਸਾਫ ਨਾ ਮਿਲਣ ਦੇ ਬਾਵਜੂਦ ਹੀ ਅਸੀਂ ਇਹ ਸਟੈਪ ਜਿਹੜਾ ਚੱਕਿਆ ਏ। ਅੱਜ ਇੱਥੇ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਏ, ਸਾਡੇ ਗੁਰੂ ਦੀਆਂ ਲਾਡਲਾ ਫੌਜੀਆਂ ਫੌਜਾਂ ਪਹੁੰਚੀਆਂ ਏ, ਖਾਲਸਾ ਜੀ ਪਹੁੰਚੇ ਆ, ਪੰਜਾਬ ਪ੍ਰਧਾਨ ਦਸ਼ਮੇਸ਼ ਤਰਨਾ ਦਲ ਤੋਂ ਸਾਡੇ ਬਿੰਦਰ ਜੀ ਪਿੰਡ ਸੇਲੇ ਵਾਲਾ, majdoor ਮਨਰੇਗਾ ਤੋਂ ਜਿਹੜੇ ਪ੍ਰਧਾਨ ਹੈਗੇ ਆ, ਗੁਰਮੁਖ ਸਿੰਘ ਜੀ ਪਹੁੰਚੇ ਰੱਤਾ ਸੇੜਾ ਤੋਂ ਪ੍ਰਧਾਨ, ਸਾਡੇ ਇੱਧਰੋਂ ਵੀਰ ਪਹੁੰਚਿਆ ਮੁਕਤੀ ਮੋਰਚਾ ਉਹਦੇ ਵੀ ਪ੍ਰਧਾਨ ਪਹੁੰਚਿਆ, ਤੇ ਬਹੁਤ ਸਾਰੇ ਵੀਰ ਜਿਹੜੇ ਸਾਡੇ ਨਾਲ ਪਹੁੰਚੇ ਜਿਨ੍ਹਾਂ ਨੇ ਸਾਡਾ ਇੱਥੇ ਅੱਜ ਸਾਥ ਦਿੱਤਾ ਏ।
ਹਾਂਜੀ,
ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਅੱਜ ਇਹ ਮੇਰੇ ਨਾਲ ਖੜੇ ਆ, ਕਿਉਂਕਿ ਜੇ ਅਸੀਂ ਇੱਕ ਆਪਦੀ ਮੈਜੋਰਿਟੀ ਬਣਾ ਕੇ ਚੱਲਾਂਗੇ, ਭਾਈਚਾਰਕ ਮਗਰ ਖੜਾਂਗੇ, ਤਾਂ ਫੇਰ ਹੀ ਅਸੀਂ ਇਹ ਜਿਹੜੇ ਘੜੰਮ ਚੌਧਰੀ ਜਿਹੜੇ ਸਾਨੂੰ ਜਾਤੀ ਸ਼ਬਦ ਬੋਲਦੇ ਆ ਉਹਨਾਂ ਦੇ ਨੱਥ ਪਾਵਾਂਗੇ, ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਗੱਡਿਆ ਏ ਉਹ ਅਸੀਂ ਕੱਢਾਂਗੇ। ਸੋ
ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ, ਆਉਣ ਵਾਲੇ ਸਮੇਂ ਤੇ ਕੀ ਕੋਈ ਸੰਘਰਸ਼ ਲਿਖਣ ਦੀ ਤਿਆਰੀ ਹੈ?
ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਇਹ ਜਿਹੜਾ ਸੰਘਰਸ਼ ਆ ਹੋਰ ਵੀ ਤਿੱਖਾ ਕਰਾਂਗੇ। ਅਸੀਂ ਡੀਐਸਪੀ ਸਾਹਿਬ ਦਾ ਜਿਹੜਾ ਦਫ਼ਤਰ ਉਹਦਾ ਘਿਰਾਓ ਕਰਾਂਗੇ, SSP ਸਾਹਿਬ ਦਫ਼ਤਰ ਜਾ ਕੇ ਘਿਰਾਓ ਕਰਾਂਗੇ, ਰੋਡ ਜਿਹੜੇ ਅਸੀਂ ਉਹ ਜਾਮ ਕਰਾਂਗੇ।
ਅੱਜ ਚੌਂਕੀ ਜਿਹੜੀ ਰੋੜਾਂ ਵਾਲੀ ਦੀ ਪੁਲਿਸ ਵੱਲੋਂ ਕੀ ਭਰੋਸਾ ਦਿੱਤਾ ਗਿਆ ਹੈ?
ਦੇਖੋ, ਸਵੇਰ ਦਾ ਧਰਨਾ ਲੱਗਿਆ ਸਾਢੇ ਅੱਠ ਵਜੇ ਦਾ, ਅਜੇ ਤੱਕ ਇੱਥੇ ਕੋਈ ਪ੍ਰਸ਼ਾਸਨ ਜਿਹੜਾ ਸਾਡੇ ਕੋਲੇ ਕੋਈ ਇਨਸਾਫ ਨਹੀਂ ਦਵਾਇਆ। ਸਾਡੇ ਕੋਲ ਇਹ ਆਉਂਦੇ ਆ ਕਹਿਣ ਜ਼ਰੂਰ ਵੀ ਅਸੀਂ ਤੁਹਾਨੂੰ ਜਿਹੜਾ ਬਣਦਾ ਹੱਕ ਉਹ ਦਵਾਵਾਂਗੇ, ਪਰ ਜਦੋਂ ਸਾਡੇ ਵੱਲੋਂ ਕਿਹਾ ਜਾਂਦਾ ਏ ਕਿ ਸਾਨੂੰ ਇੱਥੇ ਲਿਖਤੀ ਰੂਪ ਵਿੱਚ ਦਿਓ, ਸਾਨੂੰ ਦੱਸੋ ਵੀ ਕਿਸ ਤਰ੍ਹਾਂ ਦਾ ਜਿਹੜਾ ਇਨਸਾਫ ਦਵਾਓਗੇ ਸਾਨੂੰ, ਪਰ ਫਿਰ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਏ ਕਿ ਅਸੀਂ ਇਹ ਜਿਹੜੇ ਬਿਆਨ ਉਹ ਨਹੀਂ ਦੇ ਸਕਦੇ, ਵੀ ਤੁਹਾਡੀ ਕਾਰਵਾਈ ਅੱਗੇ ਹੋਵੇ ਜਾਂ ਨਾ ਹੋਵੇ ਉਹਦੀ ਸਾਨੂੰ ਨਹੀਂ ਪਤਾ, ਵੀ ਅਸੀਂ ਬਿਆਨ ਨਹੀਂ ਦੇ ਦਿੰਦੇ। ਚਲੋ ਦੋ ਵਾਰੀ ਇੱਥੋਂ ਹੋ ਕੇ ਮੁੜ ਗਏ ਆ, ਹੁਣ ਵੇਹਣੇ ਆ ਵੀ ਇੱਥੇ ਕੋਈ ਉੱਚ ਅਧਿਕਾਰੀ ਇੱਥੇ ਅਪਰੋਚ ਕਰਦਾ ਜਾਂ ਨਹੀਂ ਕਰਦਾ।
ਕੋਈ ਸੀਨੀਅਰ ਅਫਸਰਾਂ ਦੇ ਕੋਈ ਫੋਨ ਵਗੈਰਾ ਆਇਆ ਹੈ?
ਐਸਐਚਓ ਸਾਹਿਬ ਦਾ ਫੋਨ ਆਇਆ ਸੀ ਅਰਨੀ ਵਾਲੇ ਤੋਂ, ਪਰ ਉਹਨਾਂ ਦਾ ਕਹਿਣਾ ਸੀ ਵੀ ਮੈਂ ਕਿਸੇ ਸ਼ਡਿਊਲ ਦੇ ਵਿੱਚ ਬਿਜੀ ਆ, ਮੈਂ ਇੱਥੇ ਆਪਣਾ ਏਐਸਆਈ ਭੇਜ ਦਿੱਤਾ ਏ। ਪਰ ਜਦੋਂ ਏਐਸਆਈ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕਰਦਾ ਏ ਤਾਂ ਉਹਦੇ ਵੱਲੋਂ ਸਾਨੂੰ ਕੋਈ ਇਨਸਾਫ ਜਿਹੜਾ ਨਹੀਂ ਦਵਾਇਆ ਜਾਂਦਾ।
ਪੰਜਾਬ ਸਰਕਾਰ ਬੜੇ ਵਾਅਦੇ ਕਰਦੀ ਸੀ, ਅੱਜ ਭਗਵੰਤ ਮਾਨ ਸਾਹਿਬ ਦੀ ਜਿਹੜੀ ਰੈਲੀ ਅਬੋਹਰ ਏਰੀਆ 'ਚ, ਉਹਨੂੰ ਕੀ ਦੇਖ ਰਹੇ ਹੋ?
ਦੇਖੋ, ਪੰਜਾਬ ਸਰਕਾਰ ਨੇ ਤਾਂ ਐਸੀ ਭਾਈਚਾਰੇ ਨੂੰ ਖੂੰਜੇ ਲਾ ਕੇ ਰੱਖ ਦਿੱਤਾ। ਕੀ ਇਹਨਾਂ ਨੇ ਕਰਤੂਤਾਂ ਜਿਹੜੀਆਂ ਪੰਜਾਬ ਸਰਕਾਰ ਕਰ ਰਹੀ ਆ, ਕਿਸੇ ਦਾ ਰਾਸ਼ਨ ਕਾਰਡ ਕੱਟ ਦਿੱਤਾ, ਕਦੇ ਕੀ ਕਰ ਦਿੱਤਾ, ਕਿਸੇ ਦਾ ਮਨਰੇਗਾ ਦੇ ਪੈਸੇ ਨਹੀਂ ਆਉਂਦੇ। ਦੇਖੋ, ਕਿਸੇ ਦੇ ਇਹਨਾਂ ਨੂੰ ਫਲੱਸ਼ ਬਾਥਰੂਮ ਨਹੀਂ ਜਿਹੜੇ ਇਹਨਾਂ ਨੇ ਨਹੀਂ ਮਿਲ ਰਹੇ ਕਮਰੇ, ਉਹਨਾਂ ਦੇ ਵਿੱਚ ਗਰੀਬ ਲੋਕ ਦੀ ਜਿਹੜੀ ਜਨਤਾ ਉਹਨਾਂ ਦੀ ਸੋਚ ਉਹਦੇ ਵਿੱਚ ਵੜੀ ਪਈ ਆ, ਕੱਟਤਾ ਲਾਤਾ। ਦੇਖੋ, ਇੱਕ ਇਹਨਾਂ ਨੂੰ ਇਹ ਦਿਸ ਗਿਆ ਪ੍ਰਸ਼ਾਸਨ ਨੂੰ ਕਿ ਸੀਐਮ ਸਾਹਿਬ ਆ ਰਹੇ ਅਬੋਹਰ, ਪਰ ਇਹਨਾਂ ਨੂੰ ਇਹ ਨਹੀਂ ਪਤਾ ਪ੍ਰਸ਼ਾਸਨ ਨੂੰ ਵੀ ਐਸੀ ਭਾਈਚਾਰੇ ਦੇ ਨਾਲ ਜਿਹੜਾ ਧੱਕਾ ਹੋਇਆ ਏ, ਉਹਨਾਂ ਦਾ ਜਾਤੀ ਸ਼ਬਦ ਬੋਲੇ ਗਏ, ਉਹਨਾਂ ਦਾ ਧਰਨਾ ਲੱਗਿਆ ਏ, ਧੁੱਪੇ ਅਸੀਂ ਬੈਠੇ ਆ, ਇਹ ਭਾਈਚਾਰਾ ਸਾਡੇ ਨਾਲ ਆ। ਅੱਛਾ, ਉਹਨਾਂ ਨੂੰ ਇਹ ਨਹੀਂ ਦਿਸਿਆ ਵੀ ਉਹਨਾਂ ਦੇ ਕੋਲ ਵੀ ਅਸੀਂ ਜਾ ਕੇ ਉਹਨਾਂ ਨੂੰ ਕੋਈ ਵਿਸ਼ਵਾਸ ਦਵਾਈਏ, ਪਰ ਸਾਡੇ ਕੋਲ ਅਜੇ ਤੱਕ ਕੋਈ ਵੀ ਬੰਦਾ ਜਿਹੜਾ ਇੱਥੇ ਨਹੀਂ ਪਹੁੰਚਿਆ ਉਸੇ ਤਰ੍ਹਾਂ।
ਭਾਈ ਸਾਹਿਬ, ਅੱਜ ਜਿਹੜਾ ਸਤਪਾਲ ਸਿੱਧੂ ਤੇ ਇੱਕ ਹੋਰੇ ਅਤਿਆਚਾਰ ਦੇ ਮਾਮਲੇ ਨੂੰ ਲੈ ਕੇ ਤੁਸੀਂ ਅੱਜ ਪਹੁੰਚੇ ਹੋ ਸਮਰਥਨ ਵਾਸਤੇ, ਕੀ ਕਹਿਣਾ ਚਾਹੁੰਦੇ ਆ?
ਕਹਿਣਾ ਇਹ ਭਲੀ ਭਾਂਤੀ ਪ੍ਰਸ਼ਾਸਨ ਨੂੰ ਪਤਾ ਹੈ ਕਿ ਜਿਹੜਾ ਚਾਰ ਮਹੀਨੇ ਹੋ ਚੱਲਿਆ, ਜਿਹੜਾ ਇਹਦੇ ਨਾਲ ਵਧੀਕੀ ਹੋਈ ਆ, ਇੱਕ ਦਫ਼ਤਰ ਦੇ ਵਿੱਚ, ਇੱਕ ਘਰ ਦੇ ਵਿੱਚ, ਇੱਕ ਇਹਨਾਂ ਦੇ ਦਫ਼ਤਰ ਬਣਾਏ ਦੇ ਹੋਏ ਦੇ ਵਿੱਚ ਆ ਕੇ ਇੱਕ ਜਲੀਲ ਕਰਕੇ ਜਾਣਾ, ਜਾਤੀ ਸੂਚਕ ਬੋਲ ਕੇ ਜਾਣਾ ਸ਼ਬਦ, ਔਰ ਇਹਨਾਂ ਦਾ ਮੋਬਾਈਲ ਤੋੜ ਦੇਣਾ, ਔਰ ਜਿਹਦੇ ਜਰੀਏ ਇਹਨਾਂ ਦੀ ਰੋਟੀ ਦਾ ਗੁਜ਼ਾਰਾ ਚੱਲਦਾ ਹੈ, ਮਾਈਕ ਨੂੰ ਇੱਕ ਬਾਹਰ ਸਿੱਟ ਦੇਣਾ। ਇੱਕ ਬਹੁਤ
ਜਿਵੇਂ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪੱਤਰਕਾਰਾਂ ਦਾ ਬੜਾ ਵੱਡਾ ਇੱਕ ਚੌਥਾ ਥੰਮ ਏ, ਕੀ ਅੱਜ ਜੇ ਪੱਤਰਕਾਰ ਸੇਫ ਨਹੀਂ ਤੇ ਆਮ ਪਬਲਿਕ ਕਿਵੇਂ ਸੇਫ ਹੋਊਗੀ, ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਨਹੀਂ ਸੇਫ। ਤੁਹਾਡੇ ਅੱਗੇ ਆ ਦੇਖੋ, ਆ ਪ੍ਰਸ਼ਾਸਨ ਬਿਲਕੁਲ, ਜੇ ਚਾਰ ਮਹੀਨੇ ਇਹਨਾਂ ਦੀ ਕੰਪਲੇਂਟ ਗਈ ਸੀ ਐਸਸੀ ਕਮਿਸ਼ਨ ਦੇ ਧਿਆਨ 'ਚ, ਜੇ ਮਾਨਯੋਗ dgp ਸਾਹਿਬ ਦੇ ਵੀ ਧਿਆਨ 'ਚ, ssp ਸਾਹਿਬ ਦੇ ਵੀ ਧਿਆਨ ਦੇ ਵਿੱਚ ਹੋਣ ਦੇ ਬਾਵਜੂਦ ਅੱਜ ਦੇਖੋ ਜਿਹੜਾ ਲੋਕ ਸਭਾ ਦੇ ਵਿੱਚ ਇੱਕ ਐਕਟ ਪਾਸ ਹੋਇਆ ਸੀ, ਜਿਹੜਾ ਤਿੰਨ ਦਿਨਾਂ ਦੇ ਵਿੱਚ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਜਿਹੜੀ ਦਰਖਾਸਤ ਆਉਂਦੀ ਏ, ਤਿੰਨ ਤੋਂ ਚੌਦਾਂ ਦਿਨਾਂ ਦੇ ਵਿੱਚ ਵਿੱਚ ਇਹ ਐਕਟ ਪਾਸ ਹੋਇਆ ਸੀ ਲੋਕ ਸਭਾ ਦੇ ਵਿੱਚ। ਹੁਣ ਜਿਹੜਾ ਨਵਾਂ ਐਕਟ ਪਾਸ ਹੋਇਆ ਹੈ, ਚੌਦਾਂ ਦਿਨਾਂ ਦੇ ਵਿੱਚ ਵਿੱਚ ਇਹ ਕਾਰਵਾਈ ਹੋਣੀ ਚਾਹੀਦੀ। ਪਰ ਦੇਖੋ, ਇੱਕ ਐਸੀ ਪਰਿਵਾਰ ਨਾਲ ਸੰਬੰਧਿਤ ਹੈ ਸਤਪਾਲ ਜੀ, ਔਰ ਇੱਕ ਜਰੀਆ ਇੱਕ ਪੱਤਰਕਾਰ ਇੱਕ ਪ੍ਰੈਸ ਨਾਲ ਜੁੜਿਆ ਹੋਣ ਦੇ ਕਾਰਨ ਜਿਹੜੀ ਕਿ ਇਹਦੀ ਸੁਣਵਾਈ ਨਹੀਂ ਹੋ ਸਕੀ। ਅੱਜ ਅਸੀਂ ਇਹਨਾਂ ਦੇ ਸੰਯੋਗ ਦੇ ਵਿੱਚ ਖੜੇ ਹੈਗੇ ਆ, ਜਿੱਥੋਂ ਤੱਕ ਵੀ ਸਾਨੂੰ ਜਾਣਾ ਪਿਆ ਇਹਨਾਂ ਨੂੰ ਅਸੀਂ ਹਰੇਕ ਤਰ੍ਹਾਂ ਦੀ ਅਸੀਂ ਕਾਰਵਾਈ ਉਹਨਾਂ ਤੇ ਕਰਵਾ ਕੇ ਛੱਡਾਂਗੇ।
ਬਣਦੀ ਹੈਗੀ।
ਜਿਵੇਂ ਚਾਰ ਮਹੀਨੇ ਹੋ ਗਏ ਕਾਰਵਾਈ ਲਟਕ ਰਹੀ ਹੈ, ਆਉਣ ਵਾਲੇ ਸਮੇਂ 'ਚ ਤੁਹਾਡੇ ਵੱਲੋਂ ਕੋਈ ਸੰਘਰਸ਼ ਵਿੱਢਣ ਦੀ ਤਿਆਰੀ ਹੈ?
ਬਿਲਕੁਲ ਜੀ, ਦੇਖਾਂਗੇ। ਇਹ ਜਿਹੜਾ ਕੋ ਡੀਐਸਪੀ ਸਾਹਿਬ ਜਿਹੜੇ ਕਿ ਆ ਹੁਣ ਮੌਜੂਦਾ ਸਰਕਾਰ ਏ ਤੇ ਉਹਨਾਂ ਦਾ ਇੱਕ ਇਹ ਪਿੱਠੂ ਏ ਜਿਹੜਾ ਗੋਪਾਲ ਸਿੰਘ ਏ ਨਾ, ਇਹ ਉਹਨਾਂ ਦਾ ਪਿੱਠੂ ਏ। ਇੱਕ ਐਮਐਲਏ ਦੀ ਸ਼ਹਿ ਤੇ ਉੱਥੋਂ ਡੀਐਸਪੀ ਸਾਹਿਬ ਤੋਂ ਫੋਨ ਕਰਵਾ ਦਿੰਦਾ ਹੈਗਾ ਤੇ ਡੀਐਸਪੀ ਸਾਹਿਬ ਚੁੱਕ ਕੇ ਇਹਨਾਂ ਦੇ ਫੋਨ ਕਰ ਦਿੰਦੇ ਕਿ ਆਜੋ ਜੀ, ਤੁਹਾਨੂੰ ਗੋਪਾਲ ਸਿੰਘ ਨੇ ਦਰਖਾਸਤ ਦਿੱਤੀ ਹੈਗੀ ਹੈ ਤੁਹਾਡੇ ਤੇ, ਤੇ ਇਹਨਾਂ ਦੀ ਜਿਹੜੀ ਚਾਰ ਮਹੀਨਿਆਂ ਦੀ ਦਰਖਾਸਤ ਦਿੱਤੀ ਹੋਈ ਏ ਉਹਦੇ ਤੇ ਪੋਚਾ ਫੇਰ ਦਿੱਤਾ ਜੀ। ਹੁਣ ਡੀਐਸਪੀ ਸਾਹਿਬ ਦਾ ਅਸੀਂ ਪੁਤਲਾ ਸਾੜਾਂਗੇ ਔਰ ਗੋਪਾਲ ਚੰਦ ਦੋਨਾਂ ਦਾ ਹੀ ਪੁਤਲਾ ਸਾੜਾਂਗੇ, ਜੋ ਸਾਡੇ ਮੌਕੇ ਦੇ ਜਿਹੜੇ ਹੁਣ ਜਿਹੜੇ ਹੈਗੇ ਨੇ ਮੁਜਰਮ ਨੇ ਸਾਡੇ ਐਸੀ ਪਰਿਵਾਰਾਂ ਦੇ।
ਮੈਂ ਬਲਵੰਤ ਸੰਮੇਵਾਲੀ, ਲੋਕ ਸਭਾ ਹਲਕਾ ਫਿਰੋਜ਼ਪੁਰ ਉਮੀਦਵਾਰ, ਨੈਸ਼ਨਲਿਸਟ ਜਸਟਿਸ ਪਾਰਟੀ। ਮੈਂ ਅੱਜ ਸਤਪਾਲ ਸਿੱਧੂ ਤੇ ਜਿਹੜੇ ਲੰਮੇ ਸਮੇਂ ਤੋਂ ਇੱਕ ਵਿਵਾਦ ਚੱਲ ਰਿਹਾ ਸੀ, ਜਿਹੜਾ ਜਨਰਲ ਕੈਟਾਗਰੀ ਦਾ ਸਾਡੇ ਐਸੀ ਸਮਾਜ ਨੂੰ ਜਿਹੜਾ ਟੌਰਚ ਕਰ ਰਿਹਾ ਸੀ, ਜਿਹੜਾ ਪੈਸੇ ਦਾ ਲੈਣ ਦੇਣ ਸੀ, ਪੈਸੇ ਦਾ ਮਾਮਲਾ ਕਿਸੇ ਹੋਰ ਨਾਲ ਸੀ, ਪਰ ਉਹ ਆ ਕੇ ਜ਼ਬਰਦਸਤੀ ਜਿਹੜੀ ਵਸੂਲੀ ਕਰਨੀ ਚਾਹੁੰਦਾ ਸੀ। ਇਸ ਮਾਮਲੇ ਨੂੰ ਲੈ ਕੇ ਜਿਹੜਾ ਇੱਕ ਮੈਂ ਪ੍ਰੈਸ 'ਚ ਵਾਈਸ ਚੇਅਰਮੈਨ ਆ ਜਰਨਲਿਸਟ ਪ੍ਰੈਸ ਕਲੱਬ ਦਾ ਸ਼੍ਰੀ ਮੁਕਤਸਰ ਸਾਹਿਬ ਤੋਂ, ਅਤੇ ਮੈਂ ਕਾਫੀ ਸਮਾਜ ਸੇਵੀ ਹੈ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਕੰਮ ਕਰ ਰਿਹਾ। ਅਸੀਂ ਅੱਜ ਇਹਦਾ ਸਮਰਥਨ ਦੇਣ ਵਾਸਤੇ ਅੱਜ ਮੰਡੀ ਰੋੜਾਂ ਵਾਲੀ ਪਹੁੰਚੇ ਹਾਂ। ਉਹਦੇ ਵਿੱਚ ਜਿਹੜੀ ਪ੍ਰਸ਼ਾਸਨ ਨਾਲ ਮੇਰੀ ਗੱਲ ਹੋਈ ਹੈ, ਜਿਵੇਂ ਡੀਐਸਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ, ਉਹਨਾਂ ਨੇ ਇੱਕ ਸਾਨੂੰ ਭਰੋਸਾ ਵੀ ਦਿੱਤਾ ਵੀ ਅਸੀਂ ਕਾਰਵਾਈ ਕਰਾਂਗੇ, ਪਰ ਇਹਦੇ ਵੱਲੋਂ ਐਸੀ ਕਮਿਸ਼ਨ ਦੇ ਧਿਆਨ ਚ ਲਿਆਂਦੀ ਜੀ, ਹੋਰ ਜਿਹੜੇ ਉੱਚ ਅਧਿਕਾਰੀ ਉਹਨਾਂ ਕੋਲੇ ਕੰਪਲੇਂਟਾਂ ਪਾਈਆਂ ਗਈਆਂ। ਪਰ ਕੀ ਹੁੰਦਾ, ਜਦੋਂ ਉਹ ਜਿਹੜਾ ਇੱਕ ਜਿਹੜਾ ਇਹਦੇ ਖਿਲਾਫ ਖੜਾ ਸੀ, ਉਹ ਬੰਦਾ ਜਦੋਂ ਇੱਕ ਛੋਟੀ ਜਿਹੀ ਕੰਪਲੇਂਟ ਪਾ ਦਿੰਦਾ, ਪਰ ਪ੍ਰਸ਼ਾਸਨ ਉਹਨੂੰ ਨਾਲ ਦੀ ਨਾਲ ਕਾਲ ਕਰਦਾ, ਭਾਈ ਆ ਜਾ ਇੱਥੇ ਆ ਕੇ ਸਾਡੀ ਗੱਲਬਾਤ ਸੁਣ, ਸਾਡੇ ਖਿਲਾਫ ਕੰਪਲੇਂਟ ਪਾਈਏ। ਪਰ ਜਿਹੜੀਆਂ ਇਹਦੇ ਵੱਲੋਂ ਬਹੁਤ ਉੱਚ ਪੱਧਰੀ ਕੰਪਲੇਂਟਾਂ ਪਾਈਆਂ, ਜਿਵੇਂ ਐਸਸੀ ਕਮਿਸ਼ਨ 'ਚ ਪਾਈ ਗਈ ਏ, ਡੀਐਸਪੀ ਦੇ ਪਾਈ ਗਈ, ssp ਦੇ ਪਾਈ ਗਈ ਏ, ਮੰਡੀ ਰੋਡ ਵਾਲੀ ਜਿਹੜੀ ਉੱਥੇ ਵੀ ਪਾਈਆਂ ਗਈਆਂ, ਪਰ ਅੱਜ ਤੱਕ ਪ੍ਰਸ਼ਾਸਨ ਨੇ ਇਹਨੂੰ ਇਨਸਾਫ ਨਹੀਂ ਦਵਾਇਆਗਾ। ਮੇਰਾ ਤੇ ਮੇਰੇ ਸਾਰੇ ਜਿੰਨੀਆਂ ਜਥੇਬੰਦੀਆਂ ਪਹੁੰਚੀਆਂ, ਉਹਨਾਂ ਵੱਲੋਂ ਅਸੀਂ ਸਤਪਾਲ ਨੂੰ ਇੱਕ ਭਰੋਸਾ ਦਿੰਦੇ ਹਾਂ, ਜੇਕਰ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਆਉਣ ਵਾਲਾ ਸਮਾਂ ਜਿਹੜਾ ਵੱਡੇ ਪੱਧਰ ਤੇ ਅਸੀਂ ਸੰਘਰਸ਼ ਵਿੱਢਾਂਗੇ ਅਤੇ ਜਿਹੜਾ ਸਤਪਾਲ ਸਿੱਧੂ ਨੂੰ ਅਸੀਂ ਇਨਸਾਫ ਦਿਵਾਵਾਂਗੇ।
ਇਨਸਾਫ ਦਵਾ ਕੇ ਛੱਡਾਂਗੇ।
ਜਿਹੜੀ ਜਰਨਲਿਸਟ ਪ੍ਰੈਸ ਕਲੱਬ ਹੈ, ਉੱਥੇ ਵੀ ਸਾਡੇ ਜਿਹੜੇ ਸੀਨੀਅਰ ਉਹਨਾਂ ਤੱਕ ਵੀ ਅਸੀਂ ਗੱਲਬਾਤ ਕੀਤੀ ਹੈ। ਜਿੰਨਾ ਪੱਤਰਕਾਰਾਂ ਭਾਈਚਾਰਾ ਹੈ ਉਹ ਸਾਰਾ ਸਤਪਾਲ ਦੇ ਨਾਲ ਖੜੂਗਾ ਅਤੇ ਆਉਣ ਵਾਲੇ ਸਮੇਂ 'ਚ ਅਸੀਂ ਵੱਡਾ ਜਿਹੜਾ ਸੰਘਰਸ਼ ਵਿੱਢਣ ਦੀ ਤਿਆਰੀ ਕਰਾਂਗੇ। ਭਰਾ ਜੀ, ਕੀ ਨਾਮ ਹੈ, ਕਿਹੜੀ ਸੰਸਥਾ ਨਾਲ ਜੁੜੇ ਹੋ?
ਮੇਰਾ ਨਾਮ ਜੀ ਬਲਜਿੰਦਰ ਸਿੰਘ, ਪਿੰਡ ਚੱਕ ਸੇਲੇ ਵਾਲਾ। ਔਰ
ਅੱਜ ਰੋੜਾਵਾਲੀ ਥਾਣੇ ਦੇ ਅੱਗੇ ਇੱਕ ਰੋਸ ਪ੍ਰਦਰਸ਼ਨ ਹੋ ਰਿਹਾ ਹੈ, ਉਹ ਕੀ ਕਹਿਣਾ ਚਾਹੁੰਦੇ ਆ?
ਸੰਸਥਾ ਵੱਲੋਂ ਇਹ ਹੈ ਵੀ ਮੈਂ ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ ਦਾ ਪੰਜਾਬ ਦਾ ਪ੍ਰੈਸ ਸਕੱਤਰ ਹਾਂ ਔਰ ਪਿੰਡ ਪੱਧਰ ਤੇ ਮੈਂ ਪੰਚਾਇਤ ਮੈਂਬਰ ਹਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੋਂ। ਤੇ ਅੱਜ ਜਿਹੜਾ ਇੱਥੇ ਧਰਨਾ ਲੱਗਿਆ, ਸਾਨੂੰ ਪਤਾ ਲੱਗਿਆ, ਮੇਰਾ ਸਤਪਾਲ ਵੀਰ ਹੈ ਜਿਹੜਾ ਮੇਰਾ ਸੀਨੀਅਰ ਪੱਤਰਕਾਰ ਹੈ, ਮੈਂ ਦਿੱਲੀ ਕ੍ਰਾਈਮ ਨੈਸ਼ਨਲ ਜਿਹੜਾ ਨਿਊਜ਼ ਹੈ ਇਹਦੇ ਨਾਲ ਵੀ ਜੁੜਿਆ ਹੋਇਆ।
ਤੇ ਮੈਨੂੰ ਜਦੋਂ ਪਤਾ ਲੱਗਿਆ, ਮੈਂ ਇਹਨਾਂ ਦੇ ਜਾਣੀ ਕਿ ਪਾਰਟੀ ਤੋਂ ਉੱਪਰ ਉੱਠ ਕੇ, ਜਿਵੇਂ ਅਸੀਂ ਸਾਡੇ ਹਲਕਾ ਫਿਰੋਜ਼ਪੁਰ ਤੋਂ ਗੁਰਦੇਵ ਸਿੰਘ ਬੋਬੀ ਮਾਨ ਜੀ ਇਲੈਕਸ਼ਨ ਲੜ ਰਹੇ ਆ ਤੇ ਉਹਦੀ ਇਲੈਕਸ਼ਨ ਕੰਪੇਨ ਤੇ ਕੰਪੇਨ ਕਰ ਰਹੇ ਆ, ਕਿਉਂਕਿ ਮੇਰਾ ਵੀ ਸਹੇਲੇ ਵਾਲਾ ਪਿੰਡ ਆ, ਬੋਬੀ ਮਾਨ ਦਾ ਵੀ ਸਹੇਲੇ ਵਾਲਾ ਪਿੰਡ ਆ, ਤੇ ਮੈਂ ਉਸ ਪਾਰਟੀ ਤੋਂ ਅੱਜ ਉੱਪਰ ਉੱਠ ਕੇ ਜਿਹੜਾ ਸਤਪਾਲ ਦੇ ਹੱਕ 'ਚ ਆ ਕੇ ਇੱਥੇ ਖੜਾ। ਤੇ ਅਸੀਂ ਮਤਲਬ ਜਿਹੜਾ ਵੱਧ ਤੋਂ ਵੱਧ ਜਿਹੜਾ ਇਹਨੂੰ ਇਨਸਾਫ ਦਿਵਾਵਾਂਗੇ, ਜਿੰਨੀ ਜਾਤੀ ਤੌਰ ਤੇ ਜਾਂ ਭਾਈਚਾਰਕ ਸਾਂਝ ਤੇ ਅਸੀਂ ਇਹਨਾਂ ਦੇ ਨਾਲ ਖੜੇ ਆ, ਜਿੱਥੋਂ ਤੱਕ ਵੀ ਸਾਨੂੰ ਸੰਘਰਸ਼ ਤੇਜ਼ ਕਰਨਾ ਪਿਆ ਅਸੀਂ ਕਰਾਂਗੇ।
ਕੀ ਜਿਵੇਂ ਤੁਸੀਂ ਬੋਬੀ ਮਾਨ ਜੀ ਦਾ ਨਾਮ ਲੈ ਕੇ ਭਾਈਚਾਰਕ ਸਾਂਝ ਨਾਲ ਚੱਲਣਾ ਚਾਹੁੰਦੇ ਜਾਂ ਪਾਰਟੀ ਦਾ ਲੋਗੋ ਲਾ ਕੇ ਇਹਨਾਂ ਦਾ ਸਾਥ ਦੇ ਰਹੇ ਹੋ?
ਨਹੀਂ, ਅਸੀਂ ਭਾਈਚਾਰਕ ਸਾਂਝ ਨਾਲ, ਭਾਈਚਾਰਕ ਜਿਹੜੀ ਸਾਂਝ ਆ ਸਾਡੀ, ਮੇਰਾ ਸੀਨੀਅਰ ਪੱਤਰਕਾਰ ਆ, ਮੇਰਾ ਪਰਿਵਾਰ ਬੰਨਿਓ, ਭਾਈਚਾਰਕ ਸਾਂਝ ਬੰਨਿਓ, ਆਪਣਾ ਜਿਹੜਾ ਐਸੀ ਪਰਿਵਾਰ ਬੰਨਿਓ ਵੀ ਮੇਰਾ ਜਿਹੜਾ ਹੱਕ ਬਣਦਾ ਤੇ ਮੈਂ ਇਹਦੇ ਨਾਲ ਖੜਾ ਤੇ ਔਰ ਖੜਾ ਵੀ ਰਹਾਂਗਾ।
ਬੋਲੇ ਸੋ ਨਿਹਾਲ।
ਇੱਕ ਲੰਮੇ ਸਮੇਂ ਤੋਂ ਕਈ ਅਧਿਕਾਰੀਆਂ ਤੱਕ ਇਹਨਾਂ ਨੇ ਕੰਪਲੇਂਟਾਂ ਕੀਤੀਆਂ ਗਈਆਂ, ਅੱਜ ਤੱਕ ਕੋਈ ਸਰਮਾ ਜਿਹੜੀ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਜਿਹੜਾ ਸਰਮਾਏਦਾਰੀ ਏ ਉਹ ਦਿਨ ਭਰ ਦਿਨ ਇਹਨਾਂ ਤੇ ਅਤਿਆਚਾਰ ਕਰ ਰਹੀ, ਉਹਦੇ ਬਾਰੇ ਕੀ ਦੇਖਦੇ ਹੋ?
ਦੇਖੋ, ਮਾੜੀ ਗੱਲ ਆ ਪ੍ਰਸ਼ਾਸਨ ਦੀ ਵੀ, ਜੇ ਕਿਸੇ ਜਿਹੜਾ ਐਸੀ ਪਰਿਵਾਰ ਦੀ ਜਦੋਂ ਸ਼ਿਕਾਇਤ ਜਾਂਦੀ ਹੈ ਤਾਂ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਤੇ ਦੂਜੀ ਗੱਲ ਇਹ ਹੈ ਵੀ ਇਹ ਇਹਨਾਂ ਨੂੰ ਮੈਨੂੰ ਪਤਾ ਲੱਗਿਆ ਵੀ ਇਹ ਚਾਰ ਮਹੀਨਿਆਂ ਤੋਂ ਮੇਰੇ ਨਾਲ ਇਹਨਾਂ ਨੇ ਇਸ ਵਿਸ਼ੇ ਤੇ ਗੱਲ ਨਹੀਂ ਸਾਂਝੀ ਕਰੀ। ਪਿਛਲੇ ਚਾਰ ਮਹੀਨਿਆਂ ਤੋਂ ਜਿਹੜਾ ਇਹਨਾਂ ਦਾ ਰੌਲਾ ਇਹ ਚੱਲ ਰਿਹਾ, ਜਿਵੇਂ ਕੋਈ ਪੈਸੇ ਲੈਣ ਦੇਣ ਦਾ ਸੀਗਾ ਤੇ ਉਹ ਪੈਸੇ ਕਿਸੇ ਦੇ ਦੇਣੇ ਆ, ਤੇ ਕੋਈ ਜਨਰਲ ਪਰਿਵਾਰ ਦਾ ਜਿਹੜਾ ਗੋਪਾਲ ਚੰਦ ਦਾ ਸਾਨੂੰ ਪਤਾ ਲੱਗਿਆ, ਉਹ ਨਜਾਇਜ਼ ਹੀ ਇਹਦੇ ਤੇ ਆ ਕੇ ਜਿਹੜਾ ਇਹਨੂੰ ਗਾਲੀ ਗਲੋਚੀ ਕਰਦਾ ਔਰ ਜਾਤੀ ਪ੍ਰਤੀ ਅਪਸ਼ਬਦ ਬੋਲਦਾ, ਉਹਦੇ ਖਿਲਾਫ ਅਸੀਂ ਡਟ ਕੇ ਖੜੇ ਆ ਜਿੱਥੋਂ ਤੱਕ ਸਾਨੂੰ ਜਾਣਾ ਪਿਆ। ਜਿੱਥੋਂ ਤੱਕ ਪ੍ਰਸ਼ਾਸਨ ਦੀ ਗੱਲ ਹੈ ਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਜਿਹੜਾ ਸਾਡੇ ਵੀਰ ਨੂੰ ਇਨਸਾਫ ਦਿਵਾਇਆ ਜਾਵੇ, ਨਹੀਂ ਅਸੀਂ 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 ਭਾਈਚਾਰਕ ਤੌਰ ਤੇ ਇਹਦੇ ਨਾਲ ਖੜੇ ਆ ਤੇ ਜਿਹੜਾ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਬਾਬਾ ਜੀ, ਅੱਜ ਸਤਪਾਲ ਨੂੰ ਇੱਕ ਸਹਿਯੋਗ ਦੇਣ ਆਏ ਹੋ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਇਹੀ ਤੇ ਇਹਨਾਂ ਨੇ ਜਿਹੜਾ ਹੱਕ ਇਹਦਾ, ਜਿਹੜੀ ਇਹਦੇ ਜਾਤੀ ਬਾਰੇ ਬੋਲੀ ਆ, ਪਹਿਲੀ ਗੱਲ ਜਿਹੜਾ ਧੌਣ ਚ ਕਿੱਲਾ ਹੈ ਸਰਕਾਰ ਵੱਲੋਂ, ਉਹਦੀ ਧੌਣ ਚੋਂ ਕਿੱਲਾ ਕੱਢਾਂ ਕੱਢਾਂਗੇ ਅਸੀਂ। ਜੇ ਨਾ ਵੀ ਮਿਲਿਆ ਫਿਰ ਅਸੀਂ ਹੱਕ ਲੈਣਾ ਜਾਣਦੇ ਵੀ ਆ, ਅਸੀਂ ਪਿਆਰ ਨਾਲ ਵੀ ਜਾਣਦੇ ਆ, ਅਸੀਂ ਦੂਜੀ ਤਰ੍ਹਾਂ ਵੀ ਜਾਣਦੇ ਆ। ਜੇ ਦੇਣਗੇ ਤਾਂ ਠੀਕ ਏ।
ਬਾਬਾ ਜੀ, ਅੱਜ ਜਿਹੜਾ ਤੁਸੀਂ ਇੱਕ ਸਤਪਾਲ ਸਿੱਧੂ ਤੇ ਹੋ ਰਿਹਾ ਅਤਿਆਚਾਰ ਰੋਕਣ ਵਾਸਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਜੇ ਤਾਂ ਇਹ ਇਨਸਾਫ ਕਰਨਗੇ ਤੇ ਫਿਰ ਤਾਂ ਠੀਕ ਠੀਕ ਆ, ਤੇ ਨਹੀਂ ਤਾਂ ਜਿਸ ਤਰ੍ਹਾਂ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਅਸੀਂ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਹਟਾਂਗੇ। ਅਸੀਂ ਜਾਤੀਵਾਦੀ ਜਿਹੜੇ ਕਰਨ ਵਾਲੇ ਆ ਉਹਨਾਂ ਤੇ ਅਤਿਆਚਾਰ ਅਸੀਂ ਵੀ ਕਰਨ ਜਾਣਦੇ ਆ, ਸਾਨੂੰ ਵੀ ਸਾਰੀਆਂ ਇਹ ਗੱਲਾਂ ਕਰਨੀਆਂ ਆਉਂਦੀਆਂ ਨੇ, ਪਰ ਜੇ ਇਨਸਾਫ ਕਰਨ ਤੇ ਅਸੀਂ ਫਿਰ ਇਹਨਾਂ ਦੇ ਨਾਲ ਹੀ ਆ, ਤੇ ਨਹੀਂ ਤੇ ਫਿਰ ਅਸੀਂ ਇਹਨਾਂ ਦੇ ਖਿਲਾਫ ਹੈ।
ਜੇ ਨਾ ਮਿਲੂਗਾ ਤਾਂ ਫਿਰ ਗੱਤਕਾ ਚੱਲੂਗਾ, ਚੱਲਣਗੇ।
ਠੀਕ ਹੈ ਨਾ? ਜੋ ਵੀ ਸਾਨੂੰ ਕਰਨਾ ਪਏਗਾ, ਅਸੀਂ ਧਰਨੇ ਦਾ ਧਰਨੇ ਤੇ ਛੱਡ ਕੇ ਅਸੀਂ ਤਾਂ ਕੱਟ ਵੱਢ ਜਿਹੜੇ ਸਾਨੂੰ ਕਰਨੇ ਆਉਂਦੇ ਆ, ਅਸੀਂ ਇਹ ਸਭ ਕੁਝ ਕਰਾਂਗੇ। ਜਿਹੜਾ ਉਹਦਾ ਉਹ ਜ਼ਬਾਨ ਆ, ਭਾਵੇਂ ਸਾਨੂੰ ਜ਼ਬਾਨ ਵੀ ਉਹਦੀ ਵੱਢਣੀ ਪਏ ਤੇ ਅਸੀਂ ਵੱਢ ਦਿਆਂਗੇ।
ਬੋਲੇ ਸੋ ਨਿਹਾਲ।
ਭਰਾ ਜੀ, ਅੱਜ ਜਿਹੜਾ ਤੁਸੀਂ ਇੱਕ ਸਤਪਾਲ ਸਿੱਧੂ ਤੇ ਹੋ ਰਿਹਾ ਅਤਿਆਚਾਰ ਰੋਕਣ ਵਾਸਤੇ ਇੱਕ ਸੰਘਰਸ਼ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹਦੇ ਬਾਰੇ ਅਸੀਂ ਕਹਿੰਦੇ ਹਾਂ ਇਨਸਾਫ ਦਵਾ ਕੇ ਛੱਡਾਂਗੇ। ਚਾਰ ਮਹੀਨੇ ਹੋ ਗਏ ਵਿਚਾਰੇ ਨੂੰ ਜਲੀਲ ਕੀਤਾ ਹੈ, ਦੁਕਾਨ 'ਚ ਆ ਕੇ ਗਲ ਪਏ ਹੈ, ਬਹੁਤ ਮਾੜਾ ਕੀਤਾ ਹੈ। ਪ੍ਰਸ਼ਾਸਨ ਦੀ ਲਾਪਰਵਾਹੀ ਹੈ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ ਅਰੈਸਟ ਕਰਕੇ ਬੰਦੇ ਨੂੰ ਇਨਸਾਫ ਦਿਵਾਉਂਦੇ। ਇਹ ਆਉਂਦੇ ਤੇ ਗੋਲ ਤੋਂ ਮਿੱਟੀ ਲਾ ਕੇ ਤੁਰ ਜਾਂਦੇ, ਦੋ ਕੁ ਜਣੇ ਆਉਂਦੇ ਆ। ਇਹ ਸਹੀ ਅੱਜ ਤੁਸੀਂ ਅੱਜ ਜਾਣ ਦਿਓ, ਐਸਐਚਓ ਦੇ ਧਿਆਨ 'ਚ ਗੱਲ ਕੋਈ ਡਿਪਟੀ ਧਿਆਨ 'ਚ ਲਿਆਉਂਦੇ ਆ ਤੇ ਇਨਸਾਫ ਕੋਈ ਨਹੀਂ ਦਿਵਾਉਂਦੇ। ਅਸੀਂ ਸਤਪਾਲ ਦੇ ਨਾਲ ਖੜੇ ਆ, ਮੁਕਤੀ ਮੋਰਚੇ ਵਾਲੇ ਜਾਨ ਕੁਰਬਾਨ ਕਰ ਦਾਂਗੇ ਪਰ ਇਨਸਾਫ ਦਵਾ ਕੇ ਛੱਡਾਂਗੇ। ਗੁਰੂ ਗੋਬਿੰਦ ਸਿੰਘ ਨੇ ਕੁਰਬਾਨੀ ਵਾਲੀ ਜਾਗ ਲਾਈ, ਝੰਡੇ ਝੂਲਦੇ ਅੱਜ ਵੀ ਨਿਸ਼ਾਨੀਆਂ ਦੇ, ਗੱਲਾਂ ਨਾਲ ਨਾ ਕਿਤੇ ਹੱਕ ਲੈ ਹੱਕ ਲੈ ਨਾਲ ਕੁਰਬਾਨੀ।
ਬੋਲੇ ਸੋਨਿਹਾ।
ਇੱਕ ਆਪਾਂ ਉਸ ਦਿਨ ਇਸੇ ਸਬੰਧ ਦੇ ਵਿੱਚ ਆਪਾਂ ਇੱਕ ਅ, ਰਾਜੀਨਾਮਾ ਕੀਤਾ ਸੀ।
ਵੀ ਉਹ ਤਾਂ ਤੁਸੀਂ ਆਪਸ ਵਿੱਚ ਬੰਦੇ
ਹੋਇਆ ਨਾ ਹਾਂ, ਟਾਈਮ ਪੰਦਰਾਂ ਟਾਈਮ ਦੇਖੋ ਕਿਹਦੇ ਨਾਲ ਕਿਹਦੇ ਨਾਲ ਆਪਾਂ ਟਾਈਮ ਲਿਆ ਹੈਗਾ, ਕਿਹਦੇ ਨਾਲ ਆਪਣਾ?
ਉਹ ਕਹਿੰਦੇ ਵੀ ਅਸੀਂ ਦੋ ਭਾਈਵਾਲ
ਆ ਲਈ। ਅੱਛਾ,
ਵੀ ਸਾਡਾ ਸਾਂਝਾ ਕੰਮ ਹੈ, ਸਾਡੇ ਸਾਡੇ ਦੋਨਾਂ ਤੋਂ ਪੈਸੇ।
ਉਹ ਕਹਿ ਰਹੇ, ਅਸੀਂ ਨਹੀਂ ਕਹਿ ਰਹੇ। ਅਸੀਂ ਤੇ ਜਿਹੜਾ ਇਹ ਲੈ ਇਹਨੇ ਲੈਣੇ ਇਹਨੇ
ਉਦੋਂ ਮੋਹਤਵਰ ਬੰਦੇ ਆਏ ਸੀ ਤੁਹਾਡੇ, ਤੁਸੀਂ ਆਪਸ ਵਿੱਚ ਇੱਥੇ ਆ ਕੇ ਕਿਹਾ ਪੰਦਰਾਂ ਤਰੀਕ ਨੂੰ ਅਸੀਂ ਦੇ ਦਾਂਗੇ।
ਪੰਦਰਾਂ ਤਰੀਕ
ਨਹੀਂ,
ਨਹੀਂ, ਉਹ ਰਾਜੀਨਾਮਾ ਕਿਹਨਾਂ ਨਾਲ ਹੋਇਆ ਜੀ?
ਇਹਦੇ ਕਿਹਦੇ ਨਾਲ ਹੋਇਆ?
ਕਿਸ ਨਾਲ
ਦੋਨਾਂ ਨਾਲ ਹੀ ਹੋਇਆ, ਦੋਨੋਂ ਉਹਨਾਂ ਦੇ ਸਾਈਨ, ਤੁਹਾਡੇ ਹੀ ਸਾਈਨ।
ਦੇਖੋ ਜੀ,
ਨਹੀਂ ਨਹੀਂ, ਇਹ ਕਹਿ ਰਹੇ ਆ, ਇੱਕ ਮਿੰਟ, ਇਹ ਕਹਿ ਰਹੇ ਜਿਹੜੇ ਮੁੰਡੇ ਤੋਂ ਪੈਸੇ ਲਏ ਆ, ਇਹ ਜਿਹੜਾ ਕੀ ਉਹਦਾ ਨਾਮ ਦੱਸ?
ਬਲਰਾਜ।
ਬਲਰਾਜ ਤੋਂ ਪੈਸੇ ਲੈਣ ਦੇਣ ਬਲਰਾਜ ਨਾਲ ਚੱਲ ਰਿਹਾ, ਦੂਜੇ ਗੋਪਾਲ ਨਾਲ ਕੋਈ ਮਤਲਬ ਨਹੀਂ ਹੈਗਾ।
ਗੋਪਾਲ ਨਾਲ ਸਾਡਾ ਕਿਸੇ
ਅਸੀਂ ਵਾਰ-ਵਾਰ ਉਹੀ ਟਿੱਪਣੀ ਕਰਦੇ ਹਾਂ ਕਿ ਜਿਹੜਾ ਸਾਡਾ ਲੈਣ ਦੇਣ ਬਲਰਾਜ ਸਿੰਘ ਨਾਲ ਹੈ।
ਉਹ ਕਹਿੰਦੇ ਫਾਈਲ ਮੇਰੇ ਕੋਲ ਪਈ ਆ।
ਦੇਖੋ, ਉਹਨਾਂ ਦੀਆਂ ਕਿੰਨੀਆਂ ਸ਼ਿਕਾਵਾਂ ਹੈ, ਸਾਨੂੰ ਉਹ ਚੀਜ਼ ਦਾ ਨਹੀਂ ਪਤਾ।
ਸਾਂਝਾ
ਸਰ, ਤੁਸੀਂ ਇੱਕ
ਯਾਰ ਆਪਣੇ ਇਹਨਾਂ ਦਾ ਜਿਹੜਾ ਹੈਗਾ ਉਹ ਦੱਸੋ।
ਉਹ ਉਹ ਦੱਸੋ ਤੁਸੀਂ ਸਾਨੂੰ। ਹਾਂ,
ਨਹੀਂ ਸਿਖਾਵਾਂਗੇ ਕੋਈ ਆਪਦਾ
ਜਿਹੜਾ ਸਾਡਾ ਕਿਸੇ ਨਾਲ ਪੈਸੇ ਦਾ ਲੈਣ ਦੇਣ ਮੇਰੇ ਬਲਰਾਜ ਨਾਲ, ਉਹ ਬੰਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ।
ਉਹ ਦੋਨੇ ਆਏ ਸੀ ਤੇ ਇਹਨਾਂ ਦੇ ਪੰਚਾਇਤੀ ਮੈਂਬਰ ਆਏ ਸੀ ਤੇ ਇਹਨਾਂ ਦਾ ਕਰਾਤਾ ਸੀ, ਉਹਨਾਂ ਕਿਹਾ ਪੰਦਰਾਂ ਪੰਜ ਨੂੰ ਇਹ ਪੈਸੇ ਦੇ ਦੇਣ।
ਬਲਰਾਜ ਸਿੰਘ ਲਿਖਿਆ ਸੀਗਾ, ਅਸੀਂ ਫੋਟੋਆਂ ਖਿੱਚ ਕੇ ਗਏ ਆ। ਲਾਸਟ ਤੇ ਵੀ ਲਾਈਨ ਲਿਖੀ ਗਈ ਸੀ ਕਿ ਗੋਪਾਲ ਚੰਦ ਦਾ ਮੈਟਰ ਜਿਹੜਾ ਅਲੱਗ ਰੱਖਿਆ ਜਾਊਗਾ।
ਮੰਨ ਲਓ ਚਲੋ
ਲਾਸਟ ਤੇ ਇਹ ਲਾਈਨ ਲਿਖੀ ਸੀ ਗਈ ਸੀ।
ਉਹ ਲੈਣ ਦੇਣ ਦਾ ਮੈਟਰ
ਉਹ ਮੈਟਰ ਤੁਹਾਡਾ ਡਿਪਟੀ ਸਾਹਿਬ ਦੇ ਉੱਤੇ ਚੱਲ ਰਿਹਾ ਧਿਆਨ ਚ।
ਨਹੀਂ, ਆ ਆ ਆ ਪੜਿਓ ਜੀ ਮਾੜਾ ਜੀ।
ਅਸੀਂ ਇਹ ਸੁਣਾ ਦਿਓ, ਸੁਣਾ ਦਿਓ ਜਾਂ ਪੜ੍ਹ ਕੇ ਦੇਖੋ, ਮੀਡੀਆ ਦੇ ਸਾਹਮਣੇ ਸੀ ਇਹ ਜਿਹੜਾ ਪ੍ਰੂਫ, ਜਿਹੜਾ ਇੱਥੇ ਸਾਡਾ ਰਾਜੀਨਾਮਾ ਹੋਇਆ ਸੀ ਬਲਰਾਜ ਦੇ ਨਾਲ, ਗੋਪਾਲ ਚੰਦ ਨਾਲ ਸਾਡਾ ਕਿਸੇ ਤਰ੍ਹਾਂ ਦਾ ਰਾਜੀਨਾਮਾ ਨਹੀਂ।
ਜਨਾਬ।
ਉਹ ਵਿੱਚ ਲਿਖਿਆ ਵੀ ਆ ਤੇ ਇਹ ਮੁੰਸ਼ੀ ਸਾਹਿਬ ਇੱਥੇ ਆਏ ਆ, ਇਹਨਾਂ ਨੇ ਲਿਖਿਆ, ਇਹ ਆਪਣੀ ਜ਼ਬਾਨੀ ਤੁਹਾਨੂੰ ਇਹ ਦੱਸਣਗੇ।
ਤੇ ਤੁਹਾਡੇ ਕੋਲ ਕਾਪੀ ਹੈਗੀ ਆ, ਤੁਹਾਨੂੰ ਉਦੋਂ ਦਿੱਤੀ ਆ, ਲਾ ਕੇ ਦੱਸ ਦਿਓ ਜਿਹੜਾ ਕੁਝ ਵੀ ਹੈਗਾ।
ਨਹੀਂ ਤਾਂ ਤੁਸੀਂ ਬੋਲ ਦੋ ਨਾ।
ਤੁਸੀਂ ਦੱਸ ਦਿਓ ਨਾ ਸਰ, ਤੁਹਾਡੇ ਕੋਲ ਲਿਖੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਗੋਪਾਲ ਚੰਦ ਮੁਰਦਾਬਾਦ, ਗੋਪਾਲ ਚੰਦ ਮੁਰਦਾਬਾਦ।
ਤੇ ਕੋਈ ਤ- ਤੁਹਾਡੀ ਜੋ ਕੰਪਲੇਂਟ ਹੈਗੀ ਆ, ਡੀਐਸਪੀ ਸਾਹਿਬ ਕੋਲ ਚੱਲਦੀ ਹੈਗੀ ਆ, ਉਹਦੇ ਮੁਤਾਬਕ ਜਿਹੜੀ ਤੁਹਾਨੂੰ ਬੁਲਾ ਕੇ ਉਹ ਪੜਤਾਲ ਕਰਕੇ ਅਗਲੀ ਕਾਰਵਾਈ ਡੀਐਸਪੀ ਸਾਹਿਬ ਕੋਲ ਜਦੋਂ ਜਾਓਗੇ, ਪੜਤਾਲ ਕਰਕੇ ਅਗਲੀ ਕਾਰਵਾਈ ਜੋ ਬਣਦੀ ਹੋਊਗੀ, ਕਾਨੂੰਨੀ ਕਾਰਵਾਈ, ਉਹ ਅਮਲ ਚ ਲਿਆਂਦੀ ਜਾਊਗੀ। ਕਰੋ ਸ਼ੁਰੂ।
ਠੀਕ ਹੈ ਜੀ।
ਦੇ- ਦੇਖੋ ਸਰ, ਚਾਰ ਮਹੀਨੇ ਹੋ ਗਏ ਮੈਟਰ ਨੂੰ ਜੀ, ਚਾਰ ਮਹੀਨਿਆਂ ਦੇ ਵਿੱਚ ਤੱਕ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅੱਜ ਤੁਸੀਂ ਪਹੁੰਚੇ ਇੱਥੇ, ਚਲੋ ਤੁਹਾਡਾ ਅਸੀਂ ਯਕੀਨ ਕਰਕੇ ਜਿਹੜਾ ਧਰਨਾ ਅੱਜ ਅਸੀਂ ਚੁੱਕਦੇ ਆ ਜੀ। ਕੱਲ ਨੂੰ ਜੇ ਸਾਡਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਜਾਂ ਸਾਡੀ ਕੋਈ ਸਾਨੂੰ ਇਨਸਾਫ ਨਹੀਂ ਮਿਲਦਾ ਜੀ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਤਾਂ ਕੋਈ ਨਹੀਂ, ਆਪਣੇ ਨੇ ਮੇਰੇ ਕੋਲ ਤਾਂ ਹੈਗਾ ਤੁਹਾਡਾ।
ਦੇਖੋ ਜੀ, ਤੁਸੀਂ ਪਹਿਲਾਂ ਤਾਂ ਉਹ ਡਿਪਟੀ ਸਾਹਿਬ ਬੁਲਾ ਰਹੇ ਤੁਹਾਨੂੰ, ਤੁਸੀਂ ਉਹਨਾਂ ਕੋਲ ਜਾ ਨਹੀਂ ਰਹੇ
ਜੀ ਸਰ।
ਬਿਲਕੁਲ ਜੀ, ਜਾ ਰਹੇ ਆ ਜੀ, ਤਿੰਨ ਚਾਰ ਵਾਰੀ ਜਾ
ਪੜਤਾਲ ਵਾਸਤੇ। ਨਹੀਂ ਨਹੀਂ,
ਨਹੀਂ ਨਹੀਂ
ਰਹੇ ਆ,
ਪੜਤਾਲ
ਜਨਾਬ, ਗਏ ਆ
ਜਾ ਰਹੇ ਆ ਜੀ।
ਵਾਸਤੇ ਹੁਣ ਵੀ ਮੈਨੂੰ ਦੱਸਿਆ ਉਹਨਾਂ ਵੀ ਮੇਰੇ ਕੋਲ ਨਹੀਂ ਆ ਰਹੇ, ਫੋਨ ਤੇ ਗੱਲ ਹੋ ਰਹੀ ਆ। ਜਿਹੜਾ ਹੈਗਾ ਤੁਸੀਂ ਜਾਓਗੇ, ਪੜਤਾਲ ਕਰਕੇ ਅਗਲੀ ਕਾਰਵਾਈ, ਜਦੋਂ ਕਹਿਤਾ ਉਹਨਾਂ ਨੇ, ਪੜਤਾਲ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ, ਕੋਈ ਇਹਦੇ 'ਚ ਉਹ ਨਹੀਂ।
ਜੀ ਸਰ।
ਠੀਕ ਹੈ ਜੀ।
ਜੇ ਸਰ ਸਾਡਾ ਕੋਈ ਰਸਤੇ ਦੇ ਵਿੱਚ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਕਰਦਾ ਹੈ ਬੰਦਾ, ਉਹਦਾ ਫਿਰ ਸਾਨੂੰ ਕੀ ਵਿਸ਼ਵਾਸ ਬਾਰੇ ਜੀ?
ਨਹੀਂ, ਇਹਦੇ ਚੋਂ ਦੇਖੋ ਜੀ, ਜੇ ਕੋਈ ਇਸ ਤਰ੍ਹਾਂ ਕਰਦਾ ਤੇ ਉਹਦੀ ਅਗਲੀ ਕਾਰਵਾਈ ਹੋਏਗੀ। ਇਸ ਤਰ੍ਹਾਂ ਹੁਣ ਆਪਾਂ ਅਹ, ਪਹਿਲਾਂ ਐਡਵਾਂਸ ਚੀਜ਼ ਆਪਾਂ ਨੂੰ ਜਿੱਦਾਂ ਥ੍ਰੈਟ ਜੋ ਰਿਟਨ ਚੋਂ ਕੋਈ ਰਿਕਾਰਡਿੰਗ ਜਾਂ ਕੋਈ ਇਹੋ ਜਿਹੀ ਗੱਲ ਹੈਗੀ ਆ, ਉਹ ਡਿਪਟੀ ਸਾਹਿਬ ਕੋਲ ਪੇਸ਼ ਕਰ ਦਿਓ ਜੀ, ਆ ਗਿਆ।
ਦੇਖੋ ਸਰ, ਇੱਕ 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 ਮਜਬੀ ਸਿੱਖ ਰੰਗਰੇਟੇ ਕੌਮ ਦੇ ਹੀਰੇ, ਜਿਨ੍ਹਾਂ ਦਾ ਇਤਿਹਾਸ ਜਿਹੜਾ ਬਹੁਤ ਲੰਮਾ ਹੈ ਜੀ, ਜੇ ਉਹਨਾਂ ਦੀ ਇਹ ਵਾਰ-ਵਾਰ ਜਿਹੜੀ ਜਾਤੀ ਪਰਖੀ ਜਾਣੀ ਹੈ, ਉਹਦੇ ਬਾਰੇ ਕੀ ਕਹੋਗੇ ਜੀ?
ਆ ਤੁਹਾਡਾ ਸ਼ੁਭ ਨਾਮ ਵੀ ਨਹੀਂ।
ਇਹ ਰਾਈਟ ਬਣਦਾ ਜੀ?
ਦੇਖੋ ਜੀ, ਉਹ ਦੇਖੋ ਦੇਖੋ ਜੀ, ਉਹ ਪੜਤਾਲ ਦੇ ਵਿੱਚ ਆਊਗਾ, ਉਹ ਉਹ ਪੜਤਾਲ ਕਰਨਗੇ। ਇਹ ਇੱਕਦਮ ਆਪਾਂ ਤੁਹਾਡਾ ਤੁਸੀਂ ਕਹਿਤਾ ਉਹ ਚੀਜ਼ ਕਾਰਵਾਈ ਅਸੀਂ ਇੱਕਦਮ ਨਹੀਂ ਕਰ ਸਕਦੇ, ਪੜਤਾਲ ਕਰਨੀ ਹੁੰਦੀ ਹੈ, ਪੜਤਾਲ ਕਰਕੇ ਅਗਲੀ ਕਾਰਵਾਈ ਅਮਲ 'ਚ ਜਾਂਦੀ ਹੈ। ਉਹ ਇਸ ਕਰਕੇ ਬੁਲਾ ਰਹੇ ਆ ਤੈਨੂੰ, ਪੜਤਾਲ ਕਰਕੇ ਅਗਲੀ ਕਾਰਵਾਈ ਕਰਨ ਲਿਆਉਣਗੇ ਅਮਲ 'ਚ। ਠੀਕ ਹੈ ਜੀ।
ਦੱਸ ਦਈਏ ਕਿ ਅੱਜ ਇੱਥੇ ਐਸਐਚਓ ਸਾਹਿਬ ਪਹੁੰਚਿਆ, ਇਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਾਰਵਾਈ ਹੈ ਇਹ ਕਰਵਾਉਣਗੇ,
ਇਹ ਇਹ ਉੱਚ ਅਧਿਕਾਰੀਆਂ ਤੱਕ ਵੀ ਗੱਲ ਸਾਰੀ ਪਹੁੰਚਾਈ ਹੋਈ ਨਾ ਇਹਨਾਂ ਨੇ।
ਪੜਤਾਲ ਕਰਕੇ ਕਰਵਾਉਣਗੇ।
ਪੜਤਾਲ ਕਰਕੇ ਕਰਵਾਉਣਗੇ, ਪਰ ਜੇ ਸਾਨੂੰ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ ਮਿਲਦਾ, ਅਸੀਂ
ਲਓ ਜੀ, ਫਿਰ ਅਗਲੀ ਤੁਸੀਂ
ਅਗਲੀ
ਡੀਐਸਪੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਾਂਗੇ, ਐਸਐਸਪੀ ਸਾਹਿਬ ਦਾ ਦਫ਼ਤਰ ਦਾ ਘਿਰਾਓ ਕਰਾਂਗੇ, ਰੋਡ ਜਾਮ ਕਰਾਂਗੇ। ਜੋ ਸਾਨੂੰ ਜਾਤੀ ਸ਼ਬਦ ਬੋਲੇ ਗਿਆ, ਬਣਦੀ ਕਾਨੂੰਨੀ ਕਾਰਵਾਈ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਹੈ ਉਹ ਦਰਜ ਅਸੀਂ ਕਰਾ ਕੇ ਰਵਾਂਗੇ। ਜਿਹੜਾ ਇਹਨਾਂ ਦੇ ਧੌਣ ਦੇ ਵਿੱਚ ਕਿੱਲਾ ਗੱਡਾ ਏ, ਤਰਨਾੜ ਲੋਕ ਜਿਹੜੇ ਆਪਣੇ ਆਪ ਨੂੰ ਖਵਾਉਂਦੇ ਆ, ਉਹਨਾਂ ਨੂੰ ਅਸੀਂ ਜੋ ਬਣਦੀ ਕਾਰਵਾਈ ਆ ਉਹਨਾਂ ਦੇ ਨੱਥ ਪਵਾ ਕੇ ਛੱਡਾਂਗੇ ਤੇ ਜਿਹੜੇ ਸਾਨੂੰ ਜਾਤੀ ਸ਼ਬਦ ਬੋਲੇ ਜਾਂਦੇ ਆ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਕਰਾ ਕੇ ਛੱਡਾਂਗੇ।
ਐਸਐਚਓ ਸਾਹਿਬ ਨੇ ਤੁਹਾਨੂੰ ਇੱਥੇ ਵਿਸ਼ਵਾਸ ਦਿਵਾਇਆ।
ਵਿਸ਼ਵਾਸ ਕੋਈ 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 ਗੱਲ ਕੋਈ ਗੱਲ ਕੋਈ ਗੱਲ ਕੋਈ ਗੱਲ ਕੋਈ thank thank you.
ਅੱਜ ਅਸੀਂ ਧਰਨਾ ਜਿਹੜਾ ਇੱਥੋਂ ਚੁੱਕਦੇ ਹਾਂ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਡੀ ਗੱਲਬਾਤ ਸੁਣੀ, ਅਸੀਂ ਇਹਨਾਂ ਦੀ ਰਿਸਪੈਕਟ ਕਰਦੇ ਹਾਂ। ਸੋ ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਜੀ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।
ਬੋਲੇ
ਮਾਊ ਮਾਊ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
Delhi crime national news, नज़र सब पर।